ਪ੍ਰਤਾਪ ਸਿੰਘ ਬਾਜਵਾ ਸਾਹਿਬ ਸਾਡੇ ਨਾਲ ਮੌਜੂਦ ਨੇ। ਬਾਜਵਾ ਸਾਹਿਬ, ਕਿਸ ਤਰੀਕੇ ਦਾ ਮਾਹੌਲ ਇਸ ਵਕਤ ਵੇਖਿਆ ਇਸ ਇਲਾਕੇ ਵਿੱਚ?
ਵੇਖੋ, ਇਸ ਤਰ੍ਹਾਂ ਨਿਰਾ ਇਸ ਇਲਾਕੇ 'ਚ ਨਹੀਂ, ਸਮੁੱਚੇ ਪੰਜਾਬ 'ਚ ਕਾਂਗਰਸ ਦੇ ਪੱਖੀ ਮਾਹੌਲ ਹੈ। ਲੋਕ ਮੋਦੀ ਨੂੰ ਰੋਕਣਾ ਚਾਹੁੰਦੇ ਨੇ। ਮੋਦੀ ਦਾ ਰੱਥ ਇਕੱਲੀ ਕਾਂਗਰਸ ਰੋਕ ਸਕਦੀ, ਕੱਲਾ ਵਿਕਲਪ ਅਸੀਂ ਹਾਂ। ਮੈਂ ਸਾਰੀ ਜਗ੍ਹਾ ਇਹ ਗੱਲ ਲੋਕਾਂ ਦੇ ਸਾਹਮਣੇ ਲਿਆਂਦੀ ਹੈ। 350 ਸੀਟ 542 ਚੋਂ ਕਾਂਗਰਸ ਲੜ ਰਹੀ। ਇਹਨਾਂ ਨੂੰ ਜਿਹੜੀ ਇੰਡੀਆ ਬਲਾਕ ਹੈ, ਜਿਹੜੀ 25 ਪਾਰਟੀਆਂ ਨੇ, ਉਹ 400 ਸੀਟ ਇੱਕ ਦੂਜੇ ਦੇ ਸਾਹਮਣੇ bjp ਤੇ ਇੰਡੀਆ ਬਲਾਕ ਲੜ ਰਹੀ ਹੈ। ਮੈਜੋਰਿਟੀ ਇੰਡੀਆ ਬਲਾਕ ਦੀ ਆ ਰਹੀ ਹੈ। ਪ੍ਰਾਈਮ ਮਿਨਿਸਟਰ ਕਾਂਗਰਸ ਦਾ ਬਣਨਾ ਹੈ ਤੇ ਅਸੀਂ ਵਿਕਲਪ ਅਸੀਂ ਹਾਂ। ਆਪਣੀ ਵੋਟ ਕਿਤੇ ਖੱਬੇ ਸੱਜੇ ਪਾ ਕੇ ਜ਼ਾਇਆ ਨਾ ਕਰੋ। ਵਿਸ਼ੇਸ਼ ਤੌਰ ਮੈਂ ਇਹਨਾਂ ਏਰੀਆ 'ਚ ਕਵਾਂਗਾ, ਵੋਟ ਪਾਉਣ ਤੋਂ ਪਹਿਲੇ ਇਹੋ ਜਿਹੇ ਕੈਂਡੀਡੇਟ ਨਾ ਚੁਣੋ, ਇਹੋ ਜਿਹੇ ਕੈਂਡੀਡੇਟ ਨਾ ਚੁਣੋ ਜਿਹੜਾ ਕੋਈ ਕਿਸੇ ਕਿਸਮ ਦੀ ਕੋਈ ਕੰਟਰੀਬਿਊਸ਼ਨ ਹੀ ਨਾ ਕਰ ਸਕਣ। ਅੱਜ ਤੋਂ ਕਈ ਸਾਲ ਪਹਿਲੇ 8-9 ਕੈਂਡੀਡੇਟ ਇੱਕ ਪਾਰਟੀ ਦੇ ਚੁਣੇ ਗਏ ਸੀ। ਇਸ ਹਲਕੇ ਤੋਂ ਵੀ 5 5.5 ਲੱਖ ਨਾਲ ਇੱਕ ਵਿਅਕਤੀ ਜਿਤਾ ਕੇ ਭੇਜਿਆ ਸੀ। ਉਹ ਪਾਰਲੀਮੈਂਟ 'ਚ ਹੀ ਐਂਟਰ ਨਹੀਂ ਸੀ ਹੋਇਆ। ਉਹਦਾ ਫਾਇਦਾ ਕੀ ਹੈ?
ਤੁਹਾਡੇ ਲੀਡਰ ਦੇ ਵਿਜੀਲੈਂਸ ਤੇ ਬੜੀ ਰੇਡਾਂ ਪਈਆਂ ਨੇ, ਉਹਨਾਂ ਦਾ ਅਸਰ ਪਊਗਾ ਕੋਈ?
ਕਿਹੜੇ ਵਿਜੀਲੈਂਸ ਤੇ?
ਜੋ ਪੰਜਾਬ ਸਰਕਾਰ ਵੱਲੋਂ ਗੱਲਬਾਤ ਆਰੋਪ ਲੱਗੇ ਕਿ ਪੰਜਾਬ ਸਰਕਾਰ ਕਰਾ ਰਹੀ ਹੈ, ਚਾਹੇ ਕਿੱਕੀ ਢਿੱਲੋਂ ਗੱਲਬਾਤ ਕੀਤੀ ਜਾਵੇ, ਚਾਹੇ ਜੀਰਾ ਸਾਹਿਬ ਦੀ ਗੱਲ ਕੀਤੀ ਜਾਵੇ।
ਗੱਲ ਇਸ ਤਰ੍ਹਾਂ ਹੈ, ਜ਼ੀਰਾ ਸਾਹਿਬ ਦੇ ਤੇ ਕੋਈ ਪਿਆ ਨਹੀਂ। ਦੂਜੀ ਗੱਲ ਇੱਕ ਹੋਰ ਸਮਝ ਲਓ, ਵਿਜੀਲੈਂਸ ਦੇ ਰੇਡ ਨਾ ਸਾਨੂੰ ਡਰਾ ਸਕਦੇ, ਨਾ ਸਾਨੂੰ ਧਮਕਾ ਸਕਦੇ। ਜੇ ਵਿਜੀਲੈਂਸ ਦੇ ਰੇਡਾਂ ਦੀ ਗੱਲ ਕਰੀਏ ਤੇ ਕੇਜਰੀਵਾਲ ਤਾਂ ਜੇ 4 ਦਿਨ ਪਹਿਲੇ ਅੰਦਰੋਂ ਆਇਆ ਜੀ, ਕਿਹਦੀ ਰੇਡ ਦੀ ਗੱਲ ਕਰਦੇ ਹੋ? ਤੇ ਇਲੈਕਸ਼ਨ ਮੁੱਕਣ ਤੋਂ ਭਗਵੰਤ ਵੀ ਅੰਦਰ ਜਾਏਗਾ ਤੇ ਚੀਮਾ ਵੀ ਅੰਦਰ ਜਾਏਗਾ, ਜਿਹੜਾ ਐਕਸਾਈਜ਼ ਸਕੈਮ ਦੇ ਵਿੱਚ ਜਿਹੜਾ ਦਿੱਲੀ ਸਕੈਮ ਹੋਇਆ, ਜਿਹਦੇ ਕੇਜਰੀਵਾਲ ਅੰਦਰ ਗਿਆ, ਉਸੇ ਜੀ ਭਗਵੰਤ ਨੇ ਤੇ ਚੀਮੇ ਨੇ ਜਾਣਾ ਜੀ। ਥੋੜੇ ਕੁ ਦਿਨਾਂ ਦੀ ਇੰਤਜ਼ਾਰ ਹੈ, ਰਿਜ਼ਲਟ ਆ ਲੈਣ ਤੋਂ ਦੋਨੋਂ ਜਣੇ ਅੰਦਰ ਜਾਣਗੇ।
ਇਹ ਵਾਲਾ ਇਲਾਕਾ ਬੜਾ ਪ੍ਰਭਾਵਿਤ ਹੈ, ਨਾ ਸੜਕਾਂ ਬਣੀਆਂ ਹੋਈਆਂ, ਨਾ ਕੁਝ ਕੰਮ ਹੋਏ ਹੋਏ ਇੱਥੇ।
ਵੇਖੋ, ਇਸ ਇਲੈਕਸ਼ਨ ਦੇ ਵਿੱਚ ਜਿੰਨਾ ਚਿਰ ਪੰਜਾਬ ਨੂੰ ਵੀ ਅੱਜ ਕੋਈ ਸੁਚੱਜੀ ਲੀਡਰਸ਼ਿਪ ਦੀ ਲੋੜ ਹੈ, ਕੋਈ ਮੈਚੁਰ ਲੀਡਰਸ਼ਿਪ ਦੀ ਲੋੜ ਹੈ, ਕੋਈ ਚੰਗੇ ਮੈਂਬਰ ਆਫ ਪਾਰਲੀਮੈਂਟ ਦੀ ਲੋੜ ਹੈ, ਇੱਕ ਪੜ੍ਹੇ ਲਿਖੇ ਪਾਰਲੀਮੈਂਟੇਰੀਅਨ ਦੀ ਲੋੜ ਹੈ। ਜੇ ਪੂਰੀ ਕਰਨਗੇ ਤਾਂ ਸਾਰਾ ਕੁਝ ਹੋਏਗਾ।
ਵੈਰੀ ਮਚ। ਤਾਂ ਇਸ ਵਕਤ ਸਾਡੇ ਨਾਲ ਪ੍ਰਤਾਪ ਸਿੰਘ ਬਾਜਵਾ ਜੋ ਨੇ ਉਹ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਜੋ ਜੀਰਾ ਜਿਹੜਾ ਏਰੀਆ ਪੈਂਦਾ ਹੈ, ਉੱਥੋਂ ਦੇ ਵਿਧਾਇਕ ਰਹੇ ਨੇ ਕੁਲਬੀਰ ਜੀਰਾ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਇਲਾਕੇ ਵਿੱਚ ਜਿਹੜਾ ਖੇਮਕਰਨ ਇਲਾਕਾ ਹੈ, ਲੋਕ ਸਭਾ ਖਡੂਰ ਸਾਹਿਬ ਵਿੱਚ ਪੈਂਦਾ ਹੈ, ਉੱਥੇ ਇੱਕ ਚੁਣਾਵੀ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ ਸੀਗੇ ਅਤੇ ਕੁਲਬੀਰ ਸਿੰਘ ਜੀਰਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਵਾਰ ਸੱਤਾ ਵਿੱਚ ਜਿਹੜਾ ਹੈ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਆ ਰਹੀ ਹੈ ਤੇ ਪ੍ਰਧਾਨ ਮੰਤਰੀ ਜਿਹੜਾ ਹੈ congress party ਦਾ ਹੀ ਬਣ ਕੇ ਸਾਹਮਣੇ ਆਵੇਗਾ। ਫਿਲਹਾਲ ਵੇਖਦੇ ਹਾਂ ਤਸਵੀਰ ਕਿਹੋ ਜੀ ਸਾਹਮਣੇ ਆਉਂਦੀ ਹੈ। ਹਲਕਾ ਖੇਮਕਰਨ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।